ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਪਹਿਲੋਂ ਵੀ ਨੌਜਵਾਨਾਂ ਦਾ ਪੁਲਿਸ ਰਿਮਾਂਡ ਮਿਲਿਆ ਸੀ, ਕੁਝ ਬਰਾਮਦਗੀਆਂ ਹੋਈਆਂ ਪਹਿਲੋਂ।
ਅੱਜ ਵੀ ਇਹਨਾਂ ਨੇ ਸੇਮ ਵਰਡਿੰਗ ਦੁਹਰਾਈ ਹੈ ਜੋ ਨੌ ਬੰਦਿਆਂ ਤੇ ਦੁਹਰਾਈ ਸੀ। ਇਹਨਾਂ ਦੇ ਕੋਲ ਹੁਣ ਕੋਈ ਨਵੀਂ ਗੱਲ ਹੈ ਹੀ ਨਹੀਂ। ਉਹੀ ਗੱਲ ਹੈ, ਮੋਬਾਈਲ ਰਿਕਵਰ ਕਰਨਾ ਹੈ, ਬੰਦੇ ਫੜਨੇ ਨੇ। ਇੱਕ ਅਨੰਦਪੁਰ ਸਾਹਿਬ ਦੇ ਨਾਂ ਦੀ ਸੈਨਾ ਸੀ, ਫੌਜ ਤਿਆਰ ਸੀ। ਹੁਣ ਜੇ ਜੇ ਇੱਕ ਹੁਣ ਪਤਾ ਜੇ ਪੰਜਾਬ ਦੇ ਸੱਭਿਆਚਾਰ ਬਾਰੇ ਪਤਾ ਹੀ ਨਹੀਂ ਤਾਂ ਉਸ ਕੁਐਸਚਨ ਦਾ ਆਨਸਰ ਨਹੀਂ ਦੇ ਸਕਦੇ। ਸਿੱਖਾਂ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਜਿਹੜੀ ਫੌਜ ਹੈ, ਖਾਲਸਾ ਫੌਜ ਹੈ, ਤਾਂ ਇੱਕ ਨਿਹੰਗ ਸਿੰਘਾਂ ਦੇ ਲਫ਼ਜ਼ ਨੇ। ਇਹ ਇੱਕ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਜੇ ਹੁਣ ਪੰਜਾਬ ਪੁਲਿਸ ਨੂੰ ਪੰਜਾਬ 'ਚ ਪੈਦਾ ਹੋ ਕੇ ਵੀ ਖਾਲਸਾ ਫੌਜ ਦੀ ਡੈਫੀਨੇਸ਼ਨ ਬਾਰੇ ਨਹੀਂ ਪਤਾ, ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਇਹਨਾਂ ਨੂੰ ਸਮਝਾ ਨਹੀਂ ਸਕਦੇ। ਦੂਸਰਾ, ਇਹਨਾਂ ਨੇ ਕਿਹਾ ਵੈਪਨ ਬਰਾਮਦ ਕਰਨੇ ਨੇ। ਵੈਪਨ ਕਿੱਥੋਂ ਬਰਾਮਦ ਹੋਣਗੇ? ਕਹਿੰਦੇ ਬੰਦੇ ਫੜਨੇ ਨੇ, ਬੰਦੇ ਕਿੱਥੋਂ ਫੜੇ ਜਾਣਗੇ? ਤਾਂ ਪਹਿਲਾਂ ਹੀ ਆਲਰੇਡੀ ਬੰਦੇ ਫੜੇ ਹੋਏ ਨੇ, ਉਹ 'ਚ ਲਿਖਿਆ ਹੋਇਆ ਹੈ ਕਿ ਇਹ ਜਿਹੜੇ ਕੁਝ ਆਦਮੀ ਨੇ ਉਹ ਤਾਂ ਅਜੇ ਉਹਨਾਂ ਦੀ ਅਰੈਸਟ ਬਾਕੀ ਹੈ। ਜੇ ਉਹ ਅਰੈਸਟ ਬਾਕੀ ਹੈ ਤਾਂ ਪਪਲਪ੍ਰੀਤ ਦੋ ਸਾਲ ਦੀ ਜੇਲ੍ਹ ਦੇ ਬਾਅਦ ਕੀ ਆ ਕੇ ਬੰਦਿਆਂ ਨੂੰ ਘਰੋਂ ਘਰ ਫੜਾ ਕੇ ਜਾਊਗਾ? ਸੋ ਇੱਕ ਬੜੇ ਬੇਤੁਕੇ ਇਹਨਾਂ ਦੇ ਕੁਐਸਚਨ ਸੀ। ਕੱਲਾ ਕੱਲਾ ਬੰਦਾ ਦਿਸਦਾ ਹੈ। ਜੇ ਕੱਲੇ ਕੱਲੇ ਆਦਮੀ 'ਚ ਇਹ ਥਾਣੇ ਵਾਲਾ ਜਿਹੜਾ ਇਹ ਹਮਲਾ ਕਹਿ ਰਹੇ ਨੇ, ਉਹਨਾਂ 'ਚ ਪਪਲਪ੍ਰੀਤ ਹੈ ਹੀ ਨਹੀਂ, ਤੇ ਅਜਨਾਲਾ ਕੈਂਟ 'ਚ ਕਰਦਾ ਕੀ ਆ? ਉਸ ਕੇਸ 'ਚ ਮੁਲਜ਼ਮ ਕਿਉਂ? ਸੋ ਇੱਕ ਇਹ ਸਾਰਾ ਛੜਯੰਤਰ, ਹੋਰ ਕੁਛ ਨਹੀਂ। ਮੈਨੂੰ ਡਾਊਟ ਹੈ ਸਟੇਟ ਦੇ ਉੱਪਰ ਕਿ ਇਹ ਨਹੀਂ ਚਾਹੁੰਦੇ ਕਿ ਭਾਈ ਅਮ੍ਰਿਤਪਾਲ ਪੰਜਾਬ 'ਚ ਰਵੇ, ਜਿਹੜਾ ਮੇਰਾ ਮਨ ਕਹਿ ਰਿਹਾ।
ਡਰ ਕਾਹਦਾ? ਵੀਹ ਸੌ ਸਤਾਈ ਵਾਲੇ ਪਾਸੇ ਤੁਹਾਡਾ ਨਿਸ਼ਾਨਾ ਜਾਂਦਾ ਵੈਸਾ ਲੱਗਦਾ।
ਇਹ ਹੈ ਕਿ ਮੈਂ ਲਗਾਤਾਰ ਪਿੰਡਾਂ ਜਾ ਰਿਹਾ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੀ ਵੋਟ ਨਹੀਂ ਬਣੀ ਤੇ ਬਜ਼ੁਰਗਾਂ ਤਿੱਕਰ ਇੱਕ ਭਾਈ ਅਮ੍ਰਿਤਪਾਲ ਦਾ ਨਾਂ ਲੈ ਕੇ ਲੋਕ, ਜਿੱਥੇ ਤੁਸੀਂ ਖਲੋ ਜਾਓ ਭਾਈ ਅਮ੍ਰਿਤਪਾਲ ਦਾ ਨਾਂ ਲੈ ਲਓ, ਪੰਜ ਸੌ ਬੰਦਾ ਇਕੱਠਾ ਹੋ ਜਾਂਦਾ ਮਿੰਟ 'ਚ। ਸੋ ਸਟੇਟ ਨੂੰ ਡਰ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਆ ਉਹ ਪੰਥਕ ਸਰਕਾਰ ਆ ਰਹੀ ਹੈ।
ਪਪਲਪ੍ਰੀਤ ਦੀ ਅਜਨਾਲੇ ਕੋਰਟ ਦੇ ਵਿੱਚ ਪੇਸ਼ੀ ਹੋਈ ਆ ਤੇ ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਵਾ। ਇਸ ਟਾਈਮ ਵਕੀਲ ਸਾਹਿਬਾਨ ਸਾਡੇ ਨਾਲ ਆ, ਰਿਤੂ ਰਾਜ ਜੀ ਵੀ ਨਾਲ ਆ, ਹਰਪਾਲ ਸਿੰਘ ਖਾਰਾ ਮੌਜੂਦ ਆ। ਗੁਰਫਤਿਹ ਸਾਂਝ ਕਰਦੇ ਹਾਂ। ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਪਹਿਲੋਂ ਵੀ ਨੌਜਵਾਨਾਂ ਦਾ ਪੁਲਿਸ ਰਿਮਾਂਡ ਮਿਲਿਆ ਸੀ, ਕੁਝ ਬਰਾਮਦਗੀਆਂ ਹੋਈਆਂ ਪਹਿਲੋਂ।
ਅੱਜ ਵੀ ਇਹਨਾਂ ਨੇ ਸੇਮ ਵਰਡਿੰਗ ਦੁਹਰਾਈ ਹੈ ਜੋ ਨੌ ਬੰਦਿਆਂ ਤੇ ਦੁਹਰਾਈ ਸੀ। ਇਹਨਾਂ ਦੇ ਕੋਲ ਹੁਣ ਕੋਈ ਨਵੀਂ ਗੱਲ ਹੈ ਹੀ ਨਹੀਂ। ਉਹੀ ਗੱਲ ਹੈ, ਮੋਬਾਈਲ ਰਿਕਵਰ ਕਰਨਾ ਹੈ, ਬੰਦੇ ਫੜਨੇ ਨੇ। ਇੱਕ ਅਨੰਦਪੁਰ ਸਾਹਿਬ ਦੇ ਨਾਂ ਦੀ ਸੈਨਾ ਸੀ, ਫੌਜ ਤਿਆਰ ਸੀ। ਹੁਣ ਜੇ ਜੇ ਇੱਕ ਹੁਣ ਪਤਾ ਜੇ ਪੰਜਾਬ ਦੇ ਸੱਭਿਆਚਾਰ ਬਾਰੇ ਪਤਾ ਹੀ ਨਹੀਂ ਤਾਂ ਉਸ ਕੁਐਸਚਨ ਦਾ ਆਨਸਰ ਨਹੀਂ ਦੇ ਸਕਦੇ। ਸਿੱਖਾਂ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਜਿਹੜੀ ਫੌਜ ਹੈ, ਖਾਲਸਾ ਫੌਜ ਹੈ, ਤਾਂ ਇੱਕ ਨਿਹੰਗ ਸਿੰਘਾਂ ਦੇ ਲਫ਼ਜ਼ ਨੇ। ਇਹ ਇੱਕ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਹੁਣ ਅਸੀਂ ਉਹਨੂੰ ਫੌਜ ਨੂੰ ਰਲਾ ਰਹੇ ਹਾਂ ਕਿ ਇੰਡੀਅਨ ਸਟੇਟ ਦੇ ਖਿਲਾਫ ਰਲਾ ਰਹੇ ਹਾਂ? ਉਹਦਾ ਜਿੱਥੇ ਵੀ ਦੋ ਚਾਰ ਸਿੰਘ ਇਕੱਠੇ ਹੁੰਦੇ ਨੇ ਤਾਂ ਉੱਥੇ ਇੱਕ ਲਫ਼ਜ਼ ਆਉਂਦਾ, ਫੌਜ ਤਿਆਰ ਹੈ। ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਜੇ ਹੁਣ ਪੰਜਾਬ ਪੁਲਿਸ ਨੂੰ ਪੰਜਾਬ 'ਚ ਪੈਦਾ ਹੋ ਕੇ ਵੀ ਖਾਲਸਾ ਫੌਜ ਦੀ ਡੈਫੀਨੇਸ਼ਨ ਬਾਰੇ ਨਹੀਂ ਪਤਾ, ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਇਹਨਾਂ ਨੂੰ ਸਮਝਾ ਨਹੀਂ ਸਕਦੇ। ਦੂਸਰਾ, ਇਹਨਾਂ ਨੇ ਕਿਹਾ ਵੈਪਨ ਬਰਾਮਦ ਕਰਨੇ ਨੇ। ਵੈਪਨ ਕਿੱਥੋਂ ਬਰਾਮਦ ਹੋਣਗੇ?
ਕਹਿੰਦੇ ਬੰਦੇ ਫੜਨੇ ਨੇ, ਬੰਦੇ ਕਿੱਥੋਂ ਫੜੇ ਜਾਣਗੇ? ਤਾਂ ਪਹਿਲਾਂ ਹੀ ਆਲਰੇਡੀ ਬੰਦੇ ਫੜੇ ਹੋਏ ਨੇ, ਉਹ 'ਚ ਲਿਖਿਆ ਹੋਇਆ ਹੈ ਕਿ ਇਹ ਜਿਹੜੇ ਕੁਝ ਆਦਮੀ ਨੇ ਉਹ ਤਾਂ ਅਜੇ ਉਹਨਾਂ ਦੀ ਅਰੈਸਟ ਬਾਕੀ ਹੈ। ਜੇ ਉਹ ਅਰੈਸਟ ਬਾਕੀ ਹੈ ਤਾਂ ਪਪਲਪ੍ਰੀਤ ਦੋ ਸਾਲ ਦੀ ਜੇਲ੍ਹ ਦੇ ਬਾਅਦ ਕੀ ਆ ਕੇ ਬੰਦਿਆਂ ਨੂੰ ਘਰੋਂ ਘਰੋਂ ਫੜਾ ਕੇ ਜਾਊਗਾ? ਸੋ ਇੱਕ ਬੜੇ ਬੇਤੁਕੇ ਇਹਨਾਂ ਦੇ ਕੁਐਸਚਨ ਸੀ, ਉਹਨਾਂ ਦੇ ਕੋਈ ਮੇਰੇ ਦੇਖਣ 'ਚ ਕੋਈ ਆਨਸਰ ਵੀ ਨਹੀਂ ਬਣਦੇ। ਇਹਨਾਂ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ, ਤਾਂ ਮਾਣਯੋਗ ਅਦਾਲਤ ਨੂੰ ਹੁੰਦਾ ਕਿ ਪਤਾ ਨਹੀਂ ਸ਼ਾਇਦ ਕੋਈ ਚੀਜ਼ ਇਹੋ ਜਿਹੀ ਹੋਵੇ, ਤਾਂ ਜੱਜ ਸਾਹਿਬ ਨੇ ਚਾਰ ਦਿਨ ਦਾ ਰਿਮਾਂਡ ਦਿੱਤਾ ਇਹਨਾਂ।
ਖਾਰਾ ਸਾਹਿਬ, ਜੋ ਹੁਣੇ ਪਰਿਵਾਰ ਨਾਲ ਗੱਲਬਾਤ ਹੋਈ ਸੀ, ਕਹਿੰਦੇ ਕਿ ਪਪਲ*ਪ੍ਰੀਤ ਇੱਥੇ ਮੌਜੂਦ ਹੀ ਨਹੀਂ ਸੀ, ਪਰ ਇਸ ਵਿੱਚ ਨਾਮ ਪਾਇਆ ਜਾਣਾ, ਕੀ ਲੱਗਦਾ?
ਨਹੀਂ, ਉਹ ਗੱਲ ਹੋਈ ਵੀ ਸੀ, ਰਿਤੂ ਰਾਜ ਸੰਧੂ ਖੜੇ ਨੇ, ਇਹਨਾਂ ਨੇ ਕਿਹਾ ਕਿ ਜਿਹੜੀ ਵੀਡੀਓ ਹੈ ਉਸ ਵੀਡੀਓ ਦੇ ਅੰਦਰ ਦਿਖਾ ਦਿਓ ਕਿ ਪਪਲਪ੍ਰੀਤ ਕਿੱਥੇ ਖੜਾ। ਤਾਂ ਉਹ ਗੱਲ ਮੈਨੂੰ ਵੀ ਬੜੀ ਵਧੀਆ ਲੱਗੀ ਕਿ ਠੀਕ ਹੈ, ਉਹ ਆਦਮੀ ਵੀਡੀਓ 'ਚ ਹੈ ਹੀ ਨਹੀਂ। ਦੇਖੋ ਤੁਸੀਂ ਤੁਹਾਡੇ ਤੁਸੀਂ ਟੀਵੀ ਕੈਮਰੇ ਲਾਏ ਹੋਏ ਨੇ, ਕੱਲਾ ਕੱਲਾ ਬੰਦਾ ਦਿਸਦਾ ਹੈ। ਜੇ ਕੱਲੇ ਕੱਲੇ ਆਦਮੀ 'ਚ ਇਹ ਥਾਣੇ ਵਾਲਾ ਜਿਹੜਾ ਇਹ ਹਮਲਾ ਕਹਿ ਰਹੇ ਨੇ, ਉਹਨਾਂ 'ਚ ਪਪਲਪ੍ਰੀਤ ਹੈ ਹੀ ਨਹੀਂ, ਤੇ ਅਜਨਾਲਾ ਕਾਂਡ 'ਚ ਕਰਦਾ ਕੀ ਆ? ਉਸ ਕੇਸ 'ਚ ਮੁਲਜ਼ਮ ਕਿਉਂ? ਸੋ ਇੱਕ ਇਹ ਸਾਰਾ ਛੜਯੰਤਰ ਹੈ, ਹੋਰ ਕੁਝ ਵੀ ਨਹੀਂ।
ਬਾਈ ਤਰੀਕ ਨੂੰ ਜਿਹੜੀ ਐਨ ਐਸ ਏ ਆ ਭਾਈ ਅਮ੍ਰਿਤਪਾਲ ਸਿੰਘ ਹਟਣੀ ਹੈ, ਕੀ ਲੱਗਦਾ ਤੁਹਾਨੂੰ ਇਸੇ ਤਰ੍ਹਾਂ ਪੰਜਾਬ ਲਿਆਂਦਾ ਜਾਊਗਾ, ਜੇਲ੍ਹਾਂ ਸ਼ਿਫਟ ਕਰਤਾ ਜਾਊ ਪੰਜਾਬ ਵਾਲੀਆਂ?
ਦੇਖੋ, ਗੱਲ ਇਸ ਤਰ੍ਹਾਂ ਹੈ, ਪੂਰੀ ਉਮੀਦ ਹੈ ਕਿ ਨੌ ਬੰਦਿਆਂ ਤੋਂ ਸੇਮ ਐਲੀਗੇਸ਼ਨ ਨੇ ਤੇ ਫਿਰ ਦਸਵੇਂ ਬੰਦੇ 'ਤੇ ਕਿਉਂ ਰੱਖਣਗੇ? ਬੜੀ ਉਮੀਦ ਹੈ ਕਿ ਉਹ ਇੱਕੀ ਜਾਂ ਬਾਈ ਨੂੰ ਉਹ ਜਿਹੜੀ ਟੁੱਟ ਜਾਣੀ ਇਹਨਾਂ ਦੀ ਐਨ ਐਸ ਏ, ਤਾਂ ਉਸ ਤੋਂ ਬਾਅਦ ਇਹ ਪੰਜਾਬ ਲਿਆਉਣਗੇ। ਜੇਲ੍ਹ ਬਾਰੇ ਮੈਨੂੰ ਡਾਊਟ ਹੈ ਸਟੇਟ ਦੇ ਉੱਪਰ ਕਿ ਇਹ ਨਹੀਂ ਚਾਹੁੰਦੇ ਕਿ ਭਾਈ ਅਮ੍ਰਿਤਪਾਲ ਪੰਜਾਬ 'ਚ ਰਵੇ, ਜਿਹੜਾ ਮੇਰਾ ਮਨ ਕਹਿ ਰਿਹਾ।
ਪੰਜਾਬ ਤੋਂ ਬਾਹਰ ਰੱਖ ਸਕਦੇ ਉਹਨਾਂ ਨੂੰ?
ਇਹ ਦੇਖੋ, ਇਹਨਾਂ ਨੇ ਪਿੱਛੇ ਜੇ ਇੱਕ ਕੋਈ ਲਾਅ ਵੀ ਪਾਸ ਕੀਤਾ ਸੀ ਜਿਸ ਦੇ ਵਿੱਚ ਇਹਨਾਂ ਨੇ ਇੱਕ ਗੈਂਗਸਟਰ ਨੂੰ ਪਹਿਲਾਂ ਉੱਥੇ ਟਰਾਂਸਫਰ ਕੀਤਾ ਹੈ। ਉਹ ਇੱਕ ਗੱਲ ਤੇ ਪਰਦਾ ਪਾਉਣ ਲਈ ਕੀਤਾ ਇਹਨਾਂ ਨੇ ਕਿ ਬਾਈ ਚਾਂਸ ਕੱਲ੍ਹ ਨੂੰ ਭਾਈ ਅਮ੍ਰਿਤਪਾਲ ਨੂੰ ਬਾਹਰ ਭੇਜਿਆ ਤਾਂ ਸਟੇਟ ਨੂੰ ਇਹ ਨਾ ਲੱਗੇ ਕਿ ਸਟੇਟ ਇੱਕ ਬੰਦੇ ਦੇ ਖਿਲਾਫ ਹੈ, ਸਟੇਟ ਇੱਕ ਬੰਦੇ ਦੇ ਖਿਲਾਫ ਹੀ, ਕਿਉਂਕਿ ਇਹਨਾਂ ਦੇ ਜਿਹੜੇ ਯਾਰ ਬੇਲੀ ਨੇ, ਜਿਹੜੀ ਜੁੰਡਲੀ ਹੈ ਇਸ ਸਰਕਾਰ ਦੀ, ਉਹ ਜੁੰਡਲੀ 'ਚ ਅਕਾਲੀ, ਉਹ ਜੁੰਡਲੀ ਦੇ ਅੰਦਰ ਕਾਂਗਰਸੀ, ਉਹ ਜੁੰਡਲੀ ਦੇ ਅੰਦਰ ਭਾਜਪਾ, ਇਹਨਾਂ ਸਾਰਿਆਂ ਦੀ ਇਕੱਠੀ ਸੋਚ ਹੈ ਕਿ ਇੱਕ ਬੰਦਾ ਪੰਜਾਬ ਕੱਲਾ ਹਿਲਾ ਚੁੱਕਾ ਹੈ।
ਖਾਰਾ ਸਾਹਿਬ, ਡਰ ਕਾਹਦਾ? ਵੀਹ ਸੌ ਸਤਾਈ ਵਾਲੇ ਪਾਸੇ ਤੁਹਾਡਾ ਨਿਸ਼ਾਨਾ ਜਾਂਦਾ ਵੈਸਾ ਲੱਗਦਾ।
ਡਰ ਇਹ ਹੈ ਕਿ ਮੈਂ ਲਗਾਤਾਰ ਪਿੰਡਾਂ ਜਾ ਰਿਹਾ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੀ ਵੋਟ ਨਹੀਂ ਬਣੀ ਤੇ ਬਜ਼ੁਰਗਾਂ ਤਿੱਕਰ ਇੱਕ ਭਾਈ ਅਮ੍ਰਿਤਪਾਲ ਦਾ ਨਾਂ ਲੈ ਕੇ ਲੋਕ, ਜਿੱਥੇ ਤੁਸੀਂ ਖਲੋ ਜਾਓ ਭਾਈ ਅਮ੍ਰਿਤਪਾਲ ਦਾ ਨਾਂ ਲੈ ਲਓ, ਪੰਜ ਸੌ ਬੰਦਾ ਇਕੱਠਾ ਹੋ ਜਾਂਦਾ ਮਿੰਟ 'ਚ। ਸੋ ਸਟੇਟ ਨੂੰ ਡਰ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਆ ਉਹ ਪੰਥਕ ਸਰਕਾਰ ਆ ਰਹੀ ਹੈ।
ਅੱਛਾ, ਤੁਹਾਡਾ ਕਿਹੜਾ ਕਿਹੜਾ ਪੈਨਲ ਵਿੱਚ ਕੌਣ ਕੌਣ ਮੌਜੂਦ ਸੀ ਤੁਹਾਡਾ ਜਦੋਂ ਤੁਸੀਂ ਅੰਦਰ ਬੈਠੇ?
ਇੱਕ ਮੈਂ ਸੀ, ਇੱਕ ਮਿਸਟਰ ਰਿਤੂ ਰਾਜ ਸੰਧੂ, ਰਮਨਦੀਪ ਸਿੰਘ ਸੰਧੂ ਤੇ ਇੱਕ ਕਰਮਜੀਤ ਸਿੰਘ ਪੰਨੂ, ਚਾਰ ਐਡਵੋਕੇਟ ਸੀ ਅੱਜ। ਚਾਰ ਚਾਰ ਹੀ ਨੇ, ਚਾਰ ਐਡਵੋਕੇਟ ਹਾਂ ਜੀ ਅਸੀਂ।
ਬਾਈ ਤਰੀਕ ਨੂੰ ਐਨ ਐਸ ਏ ਟੁੱਟਣਾ ਜਿਹੜਾ, ਆਸਵੰਦ ਹੋ ਤੁਸੀਂ, ਸਾਰੇ ਪੈਨਲ ਤੁਹਾਡਾ ਆਸਵੰਦ ਹੈ ਕਿ ਅਮ੍ਰਿਤਪਾਲ ਸਿੰਘ ਨੂੰ ਇੱਥੇ ਲਿਆਂਦਾ?
ਨਹੀਂ, ਲੈ ਕੇ ਆਉਣਗੇ ਜੀ, ਕੀ ਕਰਨਗੇ? ਨੌ ਬੰਦਿਆਂ ਤੇ ਖਤਮ ਕਰਤੀ, ਦਸਵੇਂ ਤੇ ਕਿਵੇਂ ਰੱਖਣਗੇ? ਕਿਹੜੇ ਗਰਾਊਂਡ ਤੇ ਰੱਖਣਗੇ? ਦਸਾਂ ਤੇ ਐਲੀਗੇਸ਼ਨ ਦਾ ਸੇਮ ਲਾ ਰਹੇ ਨੇ ਨਾ ਜੀ, ਹੋਰ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ। ਅੱਛਾ, ਜਿਹੜੇ ਸੇਮ ਐਲੀਗੇਸ਼ਨ ਲਾਤੇ ਅੱਜ ਕੋਰਟ ਦੇ ਅੰਦਰ ਲਾਏ ਨੇ, ਹੁਣ ਉਹਨਾਂ ਨੂੰ ਡਿਨਾਈ ਕਿਵੇਂ ਕਰਨਗੇ? ਜੇ ਕਹਿਣਗੇ ਕੱਲਾ ਭਾਈ ਅਮ੍ਰਿਤਪਾਲ ਸੀ ਤੇ ਪਹਿਲਾਂ ਕੋਰਟ 'ਚ ਆ ਕੇ ਨੌਵਾਂ ਦਾ ਨਾਂ ਕਿਉਂ ਲਿਆ?
ਸੋ ਇਹਨਾਂ ਗੱਲਾਂ ਤੇ ਸਰਕਾਰ ਆਪ ਘਿਰੇਗੀ ਜੇ ਨਾ ਲੈ ਕੇ ਆਉਣਗੇ।
ਪਹਿਲੀਆਂ ਕੁਝ ਰਿਕਵਰੀਆਂ ਹੋਈਆਂ, ਰਿਤੂ ਰਾਜੀ ਵੱਲ ਜਾਊਂਗਾ। ਸ- ਸੰਧੂ ਸਾਹਿਬ, ਤੁਸੀਂ ਤੁਸੀਂ ਦੱਸ ਦਿਓ ਕਿ ਜਿਹੜੇ ਪਹਿਲੋਂ ਜਿਹੜੇ ਨੌਜਵਾਨ ਫੜੇ ਗਏ ਸੀ, ਕੋਈ ਰਿਕਵਰੀ ਹੋਈ ਉਹਨਾਂ ਦੇ ਕੋਲੋਂ ਅੱਠ ਅੱਠ ਦਿਨ ਦਾ?
ਕੋਈ ਰਿਕਵਰੀ ਨਹੀਂ ਹੋਈ। ਪਹਿਲਾਂ ਕਹਿੰਦੇ ਸੀ ਜੀ ਮੋਬਾਈਲ ਰਿਕਵਰ ਕਰਨੇ ਆ ਜੀ, ਕਾਲ ਡਿਟੇਲ ਜਿਹੜੀਆਂ ਟਰੇਸ ਕਰਨੀਆਂ ਹੈਗੀਆਂ ਜੀ, ਵੈਪਨ ਰਿਕਵਰ ਕਰਨੇ, ਕੋਈ ਰਿਕਵਰੀ ਨਹੀਂ ਹੋਈ ਅਜੇ ਤੱਕ ਉਹਨਾਂ ਕੋਲ ਜੀ, ਕੋਈ ਰਿਕਵਰੀ ਨਹੀਂ ਹੋਈ।
ਰਿਤੂ ਰਾਜੀ, ਜਿਹੜੀ ਦੱਸਿਆ ਜਾ ਰਿਹਾ ਕਿ ਅਣਪਛਾਤਿਆਂ ਵਿੱਚੋਂ ਨਾਮ ਕੱਢੇ ਗਏ ਆ, ਉਹ ਕਿਹੜੇ ਨਾਮ ਸੀ ਜਿਹੜੇ ਕੱਢੇ ਗਏ ਆ?
ਦੇਖੋ, ਨਾਮ ਅਜੇ ਸਾਹਮਣੇ ਨਹੀਂ ਆਏ, ਪਰ ਜੋ ਪਤਾ ਲੱਗਾ ਕਿ ਇਕਤਾਲੀ ਇਹਨਾਂ ਨੇ ਇਨੋਸੈਂਟ ਕਰਤੇ ਨੇ, ਡਿਸਚਾਰਜ ਕਰਤੇ ਨੇ ਜੀ।
ਅੱਛਾ, ਨਾਮ ਦੀ ਜਾਣਕਾਰੀ ਨਹੀਂ ਦਿੱਤੀ ਗਈ।
ਜਾਣਕਾਰੀ ਨਹੀਂ ਹੈ ਜੀ।
ਉਹ ਜੇ ਡਿਸਕਲੋਜ਼ ਨਹੀਂ ਕੀਤਾ ਇਹਨਾਂ ਨੇ, ਕਾਰਨ ਕੀ ਹੈ? ਇਹੋ ਜੀ ਗੱਲ ਜਿਹੜੀ ਡਿਸਕਲੋਜ਼ ਨਹੀਂ ਕਰਦੇ, ਕਿਉਂਕਿ ਪੁਲਿਸ ਦੇ ਕੋਲ ਇੱਕ ਬੜੀ ਵੱਡੀ ਪਾਵਰ ਹੁੰਦੀ ਹੈ। ਜਿਵੇਂ ਪੰਜ ਸੌ ਬੰਦਾ ਅਣਪਛਾਤਾ ਹੈ, ਬਾ ਫਿਰ ਲਾਈਨਾਂ ਬਣਾ ਲਓ, ਜਿਹੜੇ ਜਿਹੜੇ ਆ ਗਏ, ਜਿਹੜੇ ਜਿਨ੍ਹਾਂ ਤੇ ਰੱਬ ਦੇ ਇਹਨਾਂ ਨੇ ਕਿਰਪਾ ਕਰਤੀ ਉਹ ਕੱਢ ਦੇਣਗੇ, ਜਿਨ੍ਹਾਂ ਤੇ ਇਹਨਾਂ ਨੇ ਕਿਰਪਾ ਨਾ ਕੀਤੀ ਉਹ ਅੰਦਰ ਧੱਕ ਦੇਣਗੇ। ਸੋ ਇਹ ਪੁਲਿਸ ਕੋਲ ਬਹੁਤ ਵੱਡਾ ਇੱਕ ਸਿਸਟਮ ਹੈ ਹਾਂ।
ਧੰਨਵਾਦ ਖਾਰਾ ਸਾਹਿਬ। ਇਸ ਟਾਈਮ ਵਕੀਲਾਂ ਦਾ ਪੈਨਲ ਸੀ, ਸਾਡੇ ਨਾਲ ਸੀ ਵਕੀਲ ਖਾਰਾ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਬਾਈ ਤਰੀਕ ਨੂੰ ਜਿਹੜੀ ਕਿ ਐਨਐਸਏ ਟੁੱਟਣ ਜਾ ਰਹੀ ਹੈ ਅਮ੍ਰਿਤਪਾਲ ਸਿੰਘ ਦੀ, ਲਿਆਉਣਾ ਤੇ ਮੁਮਕਿਨ ਲੱਗਦਾ ਵਾ, ਨਾਮੁਮਕਿਨ ਨਹੀਂਗਾ, ਕਿਉਂਕਿ ਜੇ ਨੌ ਜਣੇ ਉਸੇ ਸੰਬੰਧਿਤ ਕੇਸਾਂ ਦੇ ਵਿੱਚ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਹੋਣਗੇ ਤੇ ਉਹਨੂੰ ਵੀ ਲਿਆਂਦਾ ਜਾਊਗਾ। ਹੋ ਸਕਦਾ ਇੱਕ ਹੋਰ ਵੀ ਗੱਲ ਕਹੀ ਹੈ ਕਿ ਅਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ ਤੋਂ ਬਾਹਰ ਹੀ ਰੱਖਿਆ ਜਾਵੇ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤੇ ਗਏ ਆ, ਪਰ ਨੌਜਵਾਨ ਅਮ੍ਰਿਤਪਾਲ ਸਿੰਘ ਉਹਨੂੰ ਪੰਜਾਬ ਦੀ ਜੇਲ੍ਹ ਤੋਂ ਸ਼ਿਫਟ ਬਾਹਰ ਰੱਖਿਆ ਜਾ ਸਕਦਾ ਵਾ। ਜੇ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਦੋ ਸਾਲ ਐਨਐਸਏ ਲੱਗੀ, ਦੋ ਸਾਲ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਰੱਖਿਆ, ਡਿਬਰੂਗੜ੍ਹ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਵਾਪਸੀ ਹੋ ਰਹੀ ਹੈ ਨੌਜਵਾਨਾਂ ਦੀ। ਅੱਜ ਪਪਲਪ੍ਰੀਤ ਸਿੰਘ, ਜਿਹਨੂੰ ਕਿ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਲੈ ਕੇ ਜਾਇਆ ਗਿਆ, ਉਹ ਪਹਿਲੀ ਗੱਲ ਏ ਜਿਹੜਾ ਖਾਰਾ ਸਾਹਿਬ ਨੇ ਕਹੀ ਆ, ਪੰਨੂ ਸਾਹਿਬ ਨੇ ਵੀ ਕਹੀ ਆ, ਸੰਧੂ ਸਾਹਿਬ ਨੇ ਵੀ, ਵਕੀਲ ਦਾ ਪੈਨਲ ਸੀ ਜਿਹੜਾ, ਉਹਨਾਂ ਸਾਰਿਆਂ ਨੇ ਇਹੋ ਗੱਲ ਕਹੀ ਆ ਕਿ ਇਹ ਜਿਹੜਾ ਚਾਰ ਦਿਨ ਦਾ ਪੁਲਿਸ ਰਿਮਾਂਡ ਸੀ ਕੇਵਲ ਫੋਨ ਬਰਾਮਦਗੀ ਲਈ ਤੇ ਵੈਪਨ ਬਰਾਮਦਗੀ ਲਈ ਗਿਆ, ਪਰ ਕੁਝ ਵੀ ਬਰਾਮਦ ਨਹੀਂ ਹੋਇਆ। ਦੇਖਦੇ ਹਾਂ ਪਪਲਪ੍ਰੀਤ ਕੋਲੋਂ ਕੀ ਬਰਾਮਦ ਹੁੰਦਾ ਤੇ ਉਹ ਤੋਂ ਬਾਅਦ ਦੇ ਵਿੱਚ ਬਾਈ ਤਰੀਕ ਨੂੰ ਜਿਹੜੀ ਕਿ ਐਨਐਸਏ ਟੁੱਟਣ ਜਾ ਰਹੀ ਆ ਅਮ੍ਰਿਤਪਾਲ ਸਿੰਘ ਦੀ, ਉਹਨਾਂ ਦੀ ਜੇਲ੍ਹ ਤਬਦੀਲੀ ਕਿੱਥੇ ਹੁੰਦੀ ਹੈ, ਇਹ ਤਾਂ ਸਮੇਂ ਦੇ ਗਰਭ ਦੇ ਵਿੱਚ ਆ। ਪਰ ਅੱਜ ਜੋ ਪਪਲਪ੍ਰੀਤ ਦੇ ਪਰਿਵਾਰ ਨਾਲ ਗੱਲਬਾਤ ਹੋਈ ਆ, ਆਸਵੰਦ ਦਾ ਪਰਿਵਾਰ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਆਏ ਆ ਨੌਜਵਾਨ, ਖੁਸ਼ ਆ ਅਸੀਂ, ਤੇ ਆਸਵੰਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਮਾਨਤਾਂ ਵੀ ਹੋ ਜਾਣਗੀਆਂ।